ਤੈਨੂੰ ਪਤਾ ਨਹੀਂ ਗਾ ਅਸੀਂ ਆਸ਼ਕ ਹੁੰਨੇ ਆ। ਹਾਏ ਹਾਏ, ਜਦੋਂ ਨਹਾਏਗੀ ਤੂੰ ਤਾਂ ਚੀਨੀ ਕਬੂਤਰੀ ਵਰਗੀ ਦਿਸੇਗੀ।
ਹਾਂ।
ਐ ਸਵੀਟੀ, ਇਹ ਕਿੱਥੇ ਮਰ ਗਈ? ਓਹੋ।
ਬੈਨੀ ਕੋ।
ਲੈ, ਓਹੋ, ਐ ਆਹ ਕਰੀਮ ਆ।
ਤੇ ਮੈਨੂੰ ਦੋ ਆਂਡੇ ਦੇ ਦੇ।
ਹਾਂ।
ਉਹ ਤਾਂ ਬਾਈ ਦੇਊਗਾ।
ਅੱਛਾ, ਹੁਣ ਬਾਈ ਤੇਰਾ ਆਂਡੇ ਵੀ ਦੇਣ ਲੱਗ ਗਿਆ। ਮੈਂ ਕਿਹਾ ਲਾਲਾ, ਤੇਰੇ ਕੋਲੇ ਬੜੇਵੇਂ ਹੋਣਗੇ?
ਹਾਂ। ਹਾਂ, ਪ੍ਰੇਮੀ ਨੇ, ਹੋਰ ਸਾਡੇ ਕੋਲ ਭੂੰਡ ਹੋਣਗੇ।
ਦੋ ਹਜ਼ਾਰ ਗਿਰੀ ਗਿਣ ਕੇ ਮੈਨੂੰ ਬੜੇਵਿਆਂ ਦੀ ਦੇ ਦੇ।
ਇੱਧਰ ਇੱਧਰ ਇੱਧਰ, ਇੱਧਰ ਚੱਲ ਜਾ।
ਆ, ਗੁੜ ਹੋਊਗਾ?
ਹਾਂ, ਗੁੜ ਗੁੜ ਕਿੰਨਾ?
ਐ ਕਰ, ਦਸ ਫੁੱਟ ਗੁੜ ਦੇ ਦੇ ਸਰ।
ਹਾਂ। ਉਹ ਦਸ ਫੁੱਟ।
ਹਾਂ, ਤੇ ਮੈਨੂੰ ਦੋ ਆਂਡੇ ਦੇ ਦੇ।
ਹਾਂ।
ਉਹ ਤਾਂ ਬਾਈ ਦੇਊਗਾ।
ਅੱਛਾ, ਹੁਣ ਬਾਈ ਤੇਰਾ ਆਂਡੇ ਵੀ ਦੇਣ ਲੱਗ ਗਿਆ। ਕਮਾਲ ਹੋ ਗਈ, ਦਾਤੀ ਤਾਂ ਰੱਖਿਆ ਕਰੋ।
ਉਹ ਕੀ ਕਰਨੀ ਆ ਦਾਤੀ?
ਮੈਂ ਸਾਲੇ ਬਾਣੀਏ ਦਾ ਗਲ ਵੱਢਣਾ ਮੈਂ ਤੈਨੂੰ ਦੱਸਾਂ।
ਵੇ ਭੈੜੇ ਪੁੱਛੇ ਵਾਲਿਆ।